ਸਹਿਜ, ਇਹ ਕਿਹੜੇ ਪੈਸੇ ਆ? ਇੰਨੇ ਪੈਸੇ ਕਿੱਥੋਂ ਆਏ?
YouTube Payment.
ਹੈ?
YouTube payment.
YouTube payment, ਇੰਨੇ ਪੈਸੇ?
ਹਾਂਜੀ।
ਇਹ ਕਿੱਦਾਂ ਆਈ?
ਆ ਦੇਖੋ, ਤੁਹਾਡੇ ਉਹ ਵੀ ਆਇਆ YouTube time ਤੋਂ।
Google AdSense pin, wow! ਪੈਸੇ ਤੇਰੀ, ਉਹ ਤੇਰੀ, ਉਹ ਤੇਰੀ, ਉਹ ਤੇਰੀ। ਇਹ ਸਾਰੀ ਪੇਮੈਂਟ ਕਿਹਦੀ ਆ?
YouTube payment.
YouTube payment ਇੰਨੀ ਸਾਰੀ ਹੈ। ਦੇਖੋ, ਸਾਡੀ YouTube payment ਆਈ ਆ।
First payment.
ਇਹ ਸਾਡੀ ਫਰਸਟ ਪੇਮੈਂਟ ਆ। ਆ ਸਾਡਾ Google AdSense pin ਸੀਗਾ, ਜਿਹਨੂੰ ਪਾਉਣ ਲਈ ਲੋਕ ਤਰਸਦੇ ਨੇ। ਤੁਹਾਨੂੰ ਵੀ ਹਨਾ, ਮੈਂ ਆਪਣੀ ਫੈਮਿਲੀ ਹੀ ਸਮਝਦਾ ਵਾਂ, ਜਿੰਨੇ ਵੀ ਸਬਸਕ੍ਰਾਈਬਰ ਨੇ, ਤੁਹਾਨੂੰ ਵੀ ਮੈਂ ਪੇਮੈਂਟ ਦੱਸ ਦਿੰਦਾ ਵਾਂ ਕਿ ਕਿੰਨੀ ਪੇਮੈਂਟ ਆਈ ਆ।
ਹੈ ਨਾ, ਫਰਸਟ ਪੇਮੈਂਟ ਹੈ ਕਿੰਨੀ ਦੇਰ ਬਾਅਦ ਮਿਲਦੀ ਆ?
ਤੁਸੀਂ ਕਿੰਨੀ ਦੇਰ ਬਾਅਦ ਮਿਲਦੀ ਆ? ਜਦੋਂ ਨਾ ਆਪਣੇ ਸੌ ਡਾਲਰ ਕੰਪਲੀਟ ਹੋ ਜਾਣ, ਸੌ ਯੂਐਸ ਡਾਲਰ ਕੰਪਲੀਟ ਹੋ ਜਾਂਦੇ ਆ ਤਾਂ। ਸਹਿਜ, ਇਹ ਕਿਹੜੇ ਪੈਸੇ ਆ? ਇੰਨੇ ਪੈਸੇ ਕਿੱਥੋਂ ਆਏ?
YouTube Payment.
ਹੈ?
YouTube payment.
YouTube payment, ਇੰਨੇ ਪੈਸੇ?
ਹਾਂਜੀ।
ਇਹ ਕਿੱਦਾਂ ਆਈ?
ਆ ਦੇਖੋ, ਤੁਹਾਡੇ ਉਹ ਵੀ ਆਇਆ YouTube time ਤੋਂ।
Google AdSense pin, wow! ਪੈਸੇ ਦਿਖਾਈ ਕਿੰਨੇ ਕਾ। ਉਹ ਤੇਰੀ, ਖੋਲ ਤਾਂ ਸਹੀ। ਆ ਤੇਰੀ, ਉਹ ਤੇਰੀ, ਉਹ ਤੇਰੀ, ਉਹ ਤੇਰੀ। ਇਹ ਸਾਰੀ ਪੇਮੈਂਟ ਕਿਹਦੀ ਆ?
YouTube payment.
YouTube payment ਇੰਨੀ ਸਾਰੀ ਹੈ। ਇਹ ਸਾਰੇ ਪੈਸੇ ਤੁਹਾਨੂੰ ਦਿਖਾਵਾਂਗੇ, ਇਹ ਕਿੱਦਾਂ ਆਏ ਨੇ ਸਾਡੇ ਕੋਲੇ ਇੰਨੇ ਪੈਸੇ। ਇਹ ਹੈਗੀ ਆ ਸਾਰੀ YouTube payment. ਤੁਹਾਨੂੰ YouTube journey ਵੀ ਦੱਸਾਂਗੇ। Welcome back to my channel, friends. ਅੱਜ ਮੈਂ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਆਇਆ ਵਾਂ। ਉਹ ਤਾਂ ਲੈ ਕੇ ਆਇਆ, ਆ ਦੇਖੋ, ਸਾਡੀ YouTube payment ਆਈ ਆ।
First payment.
ਇਹ ਸਾਡੀ ਫਰਸਟ ਪੇਮੈਂਟ ਆ। ਆ ਸਾਡਾ Google AdSense pin ਸੀਗਾ, ਜਿਹਨੂੰ ਪਾਉਣ ਲਈ ਲੋਕ ਤਰਸਦੇ ਨੇ। Google AdSense pin ਬਹੁਤ ਮੁਸ਼ਕਲ ਨਾਲ ਆਉਂਦਾ ਵਾ, ਜਦੋਂ ਚਾਰ ਹਜ਼ਾਰ ਘੰਟੇ ਵਾਚ ਟਾਈਮ ਕੰਪਲੀਟ ਹੋ ਜਾਂਦਾ, ਹਜ਼ਾਰ ਸਬਸਕ੍ਰਾਈਬਰ ਪੂਰੇ ਆਉਂਦੇ ਆ, ਤਾਂ ਇਹ ਸਾਰਾ ਕੁਝ ਪ੍ਰੋਸੈਸ ਹੁੰਦਾ ਵਾ, ਤਾਂ ਇਹ Google AdSense pin ਆਉਂਦਾ ਵਾ। ਜਦੋਂ ਚਾਰ ਹਜ਼ਾਰ ਘੰਟੇ ਵਾਚ ਟਾਈਮ ਔਰ ਇੱਕ ਹਜ਼ਾਰ ਸਬਸਕ੍ਰਾਈਬਰ ਪੂਰਾ ਹੋ ਜਾਵੇ ਤਾਂ Google AdSense pin ਆਉਂਦਾ ਵਾ। ਉਸ ਤੋਂ ਬਾਅਦ ਫਿਰ YouTube payment ਆਉਂਦੀ ਆ। ਸਹਿਜ, ਕਿੰਨੀ ਕੁ ਖੁਸ਼ੀ ਮਿਲੀ?
ਬਹੁਤ ਆ ਪਾਪਾ, ਹੈ ਨਾ।
ਹਾਂਜੀ,
ਆ ਤੁਹਾਨੂੰ ਹੈ ਨਾ ਫਰਸਟ ਪੇਮੈਂਟ ਹੈ ਕਿੰਨੀ ਦੇਰ ਬਾਅਦ ਮਿਲਦੀ ਆ?
ਕਿੰਨੀ ਦੇਰ ਬਾਅਦ ਮਿਲਦੀ ਆ? ਜਦੋਂ ਨਾ ਆਪਣੇ ਸੌ ਡਾਲਰ ਕੰਪਲੀਟ ਹੋ ਜਾਣ, ਸੌ ਯੂਐਸ ਡਾਲਰ ਕੰਪਲੀਟ ਹੋ ਜਾਂਦੇ ਆ, ਤਾਂ ਉਸ ਤੋਂ ਬਾਅਦ Google AdSense ਦੇ ਗੂਗਲ ਐਡਸਨ ਪਿੰਨ ਆਪਣੇ ਬੈਂਕ ਅਕਾਊਂਟ ਦੇ ਵਿੱਚ ਪੇਮੈਂਟ ਪਾ ਦਿੰਦਾ ਵਾ। ਤੇ ਇਹ ਮੈਂ ਤੁਹਾਨੂੰ ਦੱਸੂਗਾ, ਜਿਸ ਬੈਂਕ ਦੇ ਵਿੱਚ ਮੈਂ ਗਿਆ ਸੀਗਾ, ਜਿਹੜੀ ਮੇਰੀ ਬੈਂਕ ਸੀਗੀ, ਉਸ ਬੈਂਕ ਦੇ ਵਿੱਚ ਮੈਂ ਆਪਣਾ ਸਾਰਾ ਡਾਟਾ ਲੈ ਕੇ ਗਿਆ ਵਾ, ਗੂਗਲ ਐਡਸਨ ਪਿੰਨ ਵਗੈਰਾ, ਤੇ ਉਹਨਾਂ ਨੂੰ ਦੱਸਿਆ ਕਿ ਹਨਾ ਮੇਰੀ ਯੂਟਿਊਬ ਚੋਂ ਪੇਮੈਂਟ ਆਉਣ ਵਾਲੀ ਆ। ਮੈਂ ਕਹਿੰਦਾ ਪੂਰੀ ਬੈਂਕ ਦੇ ਵਿੱਚ ਪਹਿਲਾ ਬੰਦਾ ਮੈਂ ਸੀਗਾ ਜਿਹਦੀ ਯੂਟਿਊਬ ਤੋਂ ਪੇਮੈਂਟ ਆਈ ਆ। ਉਹਨਾਂ ਨੇ, ਬੈਂਕ ਵਾਲਿਆਂ ਨੇ ਵੀ ਮੈਨੂੰ ਦੱਸਿਆ, ਕਹਿੰਦੇ ਅੱਜ ਤੱਕ ਕਿਸੇ ਬੰਦੇ ਦੀ ਹੈ ਨਾ ਯੂਟਿਊਬ ਤੋਂ ਪੇਮੈਂਟ ਨਹੀਂ ਆਈ, ਤੇ ਉਹ ਕਹਿੰਦੇ ਭਾਜੀ ਤੁਸੀਂ ਪਹਿਲੇ ਹੋ ਜਿਨ੍ਹਾਂ ਦੀ ਹੈ ਨਾ ਯੂਟਿਊਬ ਪੇਮੈਂਟ ਆਈ ਆ। ਤੇ ਤੁਹਾਨੂੰ ਮੈਂ ਦੱਸਦਾ ਵਾਂ ਮੈਂ ਕਿਸ ਤਰ੍ਹਾਂ ਸਾਰਾ ਕੁਝ ਕੰਪਲੀਟ ਕੀਤਾ। ਸਭ ਤੋਂ ਪਹਿਲਾਂ ਚਾਰ ਹਜ਼ਾਰ ਘੰਟੇ ਵਾਚ ਟਾਈਮ ਔਰ ਹਜ਼ਾਰ ਸਬਸਕ੍ਰਾਈਬਰ ਪੂਰੇ ਕੀਤੇ। ਉਸ ਤੋਂ ਹਾਂਜੀ।
ਪਾਪਾ, ਤੇਰਾ ਤੁਹਾਨੂੰ ਕਿੰਨ ਤੁਹਾਨੂੰ ਕਿੰਨੇ ਸਾਲ ਲੱਗੇ ਸੀ ਆ ਪੈਸੇ ਆਉਣ ਨੂੰ?
ਸਾਨੂੰ ਕਿ ਸਹਿਜ ਪੁੱਛਦੀ ਆ ਕਿੰਨੇ ਸਾਲ ਹੋ ਗਏ। ਸਾਨੂੰ ਘੱਟੋ ਘੱਟ ਦੋ ਤੋਂ ਤਿੰਨ ਸਾਲ ਹੋ ਗਏ ਯੂਟਿਊਬ ਨਾਲ ਜੁੜੇ ਹੋਏ ਨਾਲ। ਦੋ ਤਿੰਨ ਸਾਲ ਬਾਅਦ, ਉਸ ਤੋਂ ਬਾਅਦ ਇਹ ਸਾਰੀ ਮਿਹਨਤ ਮਿਲੀ ਆ ਸਾਨੂੰ। ਮਿਹਨਤ ਦਾ ਮੁੱਲ ਦੋ ਤੋਂ ਤਿੰਨ ਸਾਲ ਬਾਅਦ ਪਿਆ ਵਾ।
ਇੰਨੀ ਦੇਰ?
ਹਾਂ, ਕਿੰਨੇ ਸਾਲ ਹੋ ਗਏ। ਉਦੋਂ ਸਹਿਜ ਵੀ ਬਿਲਕੁਲ ਛੋਟੀ ਜੀ ਹੁੰਦੀ ਸੀ ਜਦੋਂ ਅਸੀਂ ਵੀਡੀਓ ਬਣਾ ਕੇ ਪਾਉਂਦੇ ਹੁੰਦੇ ਸੀਗੇ। ਫਰੈਂਡਸ, ਤੁਹਾਨੂੰ ਸਾਰੀ ਦੱਸੂਗਾ ਕਿ ਸਾਨੂੰ ਕਿੰਨੀ ਪੇਮੈਂਟ ਆਈ ਆ, ਟੋਟਲ ਕਿਸ ਤਰ੍ਹਾਂ ਆਇਆ ਵਾ, ਸਾਰਾ ਕੁਝ ਤੁਹਾਨੂੰ ਮੈਂ ਦੱਸਦਾ ਵਾਂ। ਤੇ ਜਿਹੜੀ ਇਹ ਸਾਡੀ ਪੇਮੈਂਟ ਆ, ਮੈਂ ਅੱਜ ਹੀ ਜਾ ਕੇ ਕਢਾ ਕੇ ਲੈ ਕੇ ਆਇਆ ਵਾਂ। ਸਾਡੀ ਯੂਟਿਊਬ ਜਿਹੜੀ ਪੇਮੈਂਟ ਆ ਉਹ ਆਈ ਆ ਅਠਾਈ ਨੌਂ ਨੂੰ ਆ ਗਈ ਸੀਗੀ ਪੇਮੈਂਟ। ਸਾਨੂੰ ਇੱਕ ਤਰੀਕ ਨੂੰ ਪਤਾ ਲੱਗ ਗਿਆ ਸੀਗਾ ਕਿ ਯੂਟਿਊਬ ਪੇਮੈਂਟ ਸਾਡੀ ਆ ਗਈ, ਕਿਉਂਕਿ ਮੈਂ ਹਨਾ ਵਿੱਚ ਛੁੱਟੀਆਂ ਵੀ ਆ ਗਈਆਂ ਸੀਗੀਆਂ ਕ੍ਰਿਸਮਸ ਦੀਆਂ, ਉਹਦੇ ਕਰਕੇ ਛੁੱਟੀਆਂ ਕਰਕੇ ਇੱਕ ਦੋ ਦਿਨ ਪੇਮੈਂਟ ਡਿਲੇ ਹੋ ਗਈ ਸੀ। ਜਿਹੜੀ ਇਹ ਯੂਐਸ ਡਾਲਰ ਦੇ ਵਿੱਚ ਪੇਮੈਂਟ ਆਉਂਦੀ ਆ, ਉਸ ਤੋਂ ਬਾਅਦ ਹਰ ਮਹੀਨੇ ਦੀ ਇੱਕੀ ਤਰੀਕ ਨੂੰ ਗੂਗਲ ਐਡਸਨ ਤੋਂ ਪੇਮੈਂਟ ਬੈਂਕ ਦੇ ਲਈ ਚਲੇ ਜਾਂਦੀ ਆ ਤੇ ਦੋ ਜਾਂ ਤਿੰਨ, ਵੈਸੇ ਤਾਂ ਉਹ you ਐਡਸਨ ਨਹੀਂ, ਐਡਸਨ ਵੱਲੋਂ ਦੱਸਦੇ ਨੇ ਕਿ ਪੰਜ ਦਿਨਾਂ ਦੇ ਅੰਦਰ ਅੰਦਰ ਪੇਮੈਂਟ ਆ ਜਾਂਦੀ ਆ। ਪੰਜ ਦਿਨ ਵਰਕਿੰਗ ਡੇ ਹੋਣੇ ਚਾਹੀਦੇ ਨੇ। ਜੇ ਵਿੱਚ ਛੁੱਟੀਆਂ ਆ ਗਈਆਂ, ਛੁੱਟੀਆਂ ਕਾਊਂਟ ਨਹੀਂ ਹੁੰਦੀਆਂ ਹੈਗੀਆਂ। ਫਰੈਂਡਸ, ਜਿਹੜੇ ਮੇਰਾ ਗੂਗਲ ਐਡਸਨ ਪਿੰਨ ਆਇਆ ਸੀਗਾ, ਪਹਿਲੀ ਵਾਰ ਤਾਂ ਥੋੜੀ ਜਿਹੀ ਦਿੱਕਤ ਆਈ ਸੀਗੀ ਕਿ ਗੂਗਲ ਐਡਸਨ ਪਿੰਨ ਹਨਾ ਘਰ ਪਹੁੰਚਿਆ ਨਹੀਂ ਸੀਗਾ। ਇਹ ਜਿਹੜਾ ਗੂਗਲ ਐਡਸਨ ਪਿੰਨ ਆ, ਇਹ ਡਾਕ ਰਾਹੀਂ ਘਰ ਆਉਂਦਾ ਹੁੰਦਾ ਵਾ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਸੀਕ੍ਰੇਟ ਕੋਡ ਹੁੰਦਾ ਵਾ, ਉਹ ਗੂਗਲ ਐਡਸਨ ਪਿੰਨ ਦੇ ਵਿੱਚ ਪਾਉਣਾ ਹੁੰਦਾ ਵਾ। ਉਹਦੇ ਨਾਲ ਜਿਹੜਾ ਨਾ ਘਰ ਦਾ ਐਡਰੈਸ ਹੁੰਦਾ ਵਾ, ਉਹ ਵੈਰੀਫਾਈ ਹੁੰਦਾ ਵਾ। ਵੈਰੀਫਾਈ ਹੋਣ ਤੋਂ ਬਾਅਦ ਫਿਰ ਗੂਗਲ ਐਡਸਨ ਨੂੰ ਪਤਾ ਲੱਗ ਜਾਂਦਾ ਵੀ ਇਹੀ ਬੰਦਾ ਵਾ ਜਿਹਦੇ ਅਸੀਂ ਅਕਾਊਂਟ ਦੇ ਵਿੱਚ ਪੈਸੇ ਪਾਉਣੇ ਆ, ਇਹੀ ਬੰਦਾ ਵਾ ਜਿਹਦਾ ਗੂਗਲ ਐਡਸਨ ਅਕਾਊਂਟ ਆ। ਇਹਦੇ ਵਿੱਚ ਮੋਬਾਈਲ ਨੰਬਰ, ਘਰ ਦਾ address, post office, back side ਤੇ ਐਡਰੈਸ ਵੀ ਪ੍ਰੋਪਰ ਹੈਗਾ ਵਾ। ਉਹ ਮੈਂ ਪ੍ਰਾਈਵੇਸੀ ਦੇ ਕਾਰਨ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਕਿ ਪ੍ਰੋਪਰ ਐਡਰੈਸ, ਫੋਨ ਨੰਬਰ। ਹਾਂ, ਤੁਹਾਨੂੰ ਉਹ ਦਿਖਾ ਸਕਦਾ ਮੈਂ ਕਿ ਜਿਹੜੀ ਇਹ ਪੇਮੈਂਟ ਆ, ਇਹ ਗੂਗਲ ਐਡਸਨ ਪਿੰਨ ਆਉਂਦਾ ਕਿੱਥੋਂ ਆ।
ਆ ਥੱਲੇ ਉਹਨਾਂ ਦਾ ਲਿਖਿਆ ਹੋਇਆ ਵਾ, ਇਸ ਜਗ੍ਹਾ ਤੋਂ ਆਉਂਦਾ ਵਾ ਗੂਗਲ ਐਡਸਨ ਪਿੰਨ। ਇੱਥੇ ਤਾਂ ਮੁੰਬਈ ਦਾ ਐਡਰੈਸ ਆ, ਲੇਕਿਨ ਜੇ ਗੂਗਲ ਐਡਸਨ ਦਾ ਪਿੰਨ ਦਾ ਐਡਰੈਸ ਹੈਗਾ ਮੁੰਬਈ ਦਾ, ਪਰ ਇਹ ਗੂਗਲ ਐਡਸਨ ਵਾਲੇ ਹੁੰਦੇ ਆ ਯੂ ਐਸ ਏ ਤੋਂ ਪੇਮੈਂਟ ਆਉਂਦੀ ਆ, ਯੂ ਐਸ ਏ ਡਾਲਰ ਆਉਂਦੀ ਆ, ਪੇਮੈਂਟ ਆਉਂਦੀ ਆ। ਬੈਂਕ ਤੋਂ ਆਪਾਂ ਸਵਿਫਟ ਕੋਡ ਲੈ ਕੇ ਆਉਣਾ ਜ਼ਰੂਰੀ ਹੁੰਦਾ ਵਾ। ਉਹ ਐਡਸਨ ਦੇ ਵਿੱਚ ਸਵਿਫਟ ਕੋਡ ਪਾਉਣਾ ਪੈਂਦਾ ਵਾ। ਸਵਿਫਟ ਕੋਡ ਉਹ ਹੁੰਦਾ ਵਾ ਜਿਹੜਾ ਕਿ ਹਨਾ ਬਾਹਰੋਂ ਕਿਤੋਂ ਇੰਟਰਨੈਸ਼ਨਲ ਤੋਂ ਪੇਮੈਂਟ ਆਉਂਦੀ ਆ, ਉਹਦੇ ਲਈ ਸਵਿਫਟ ਕੋਡ ਹੋਣਾ ਜ਼ਰੂਰੀ ਆ। ਉਹ ਬ੍ਰਾਂਚ 'ਚ ਜਾ ਕੇ ਲੈ ਕੇ ਆਉਣਾ ਪੈਂਦਾ ਵਾ। ਮੈਂ ਤੁਹਾਨੂੰ ਪ੍ਰੋਪਰ ਪੇਮੈਂਟ ਦੱਸਾਂ ਕਿ YouTube ਤੋਂ ਕਿੰਨੀ ਪੇਮੈਂਟ ਆਈ ਆ, ਉਹ YouTube ਦੀ ਗਾਈਡਲਾਈਨ ਦੇ ਖਿਲਾਫ ਹੁੰਦਾ ਵਾ। ਕਿ ਹਾਂਜੀ, ਹਾਂ, ਅਸੀਂ ਦੱਸ ਨਹੀਂ ਸਕਦੇ ਕਿ ਪ੍ਰੋਪਰ ਪੇਮੈਂਟ ਕਿੰਨੀ ਆਈ ਆ, ਪਰ ਤੁਹਾਨੂੰ ਵੀ ਹਨਾ ਮੈਂ ਆਪਣੀ ਫੈਮਿਲੀ ਹੀ ਸਮਝਦਾ ਵਾਂ, ਜਿੰਨੇ ਵੀ ਸਬਸਕ੍ਰਾਈਬਰ ਨੇ ਤੁਹਾਨੂੰ ਵੀ ਮੈਂ ਪੇਮੈਂਟ ਦੱਸ ਦਿੰਦਾ ਵਾਂ ਕਿ ਕਿੰਨੀ ਪੇਮੈਂਟ ਆਈ ਆ।
ਅਸੀਂ ਦੱਸ ਨਹੀਂ ਸਕਦੇ। ਅਸੀਂ ਦੱਸ ਨਹੀਂ ਸਕਦੇ।
ਤੁਸੀਂ ਹਨਾ ਗੂਗਲ ਤੇ ਸਰਚ ਮਾਰੋਗੇ ਨਾ Oppo F twenty one Pro ਇੱਕ ਸੌ ਅਠਾਈ ਜੀ ਬੀ ਵਾਲਾ, ਉਹ ਸਰਚ ਮਾਰੋਗੇ ਨਾ, ਜਿੰਨੇ ਦਾ ਉਹ ਫੋਨ ਆ ਉਸ ਤੋਂ ਚਾਹੇ ਤੁਸੀਂ ਹਜ਼ਾਰ ਪੰਜ ਸੌ ਘੱਟ ਲਾ ਲਓ, ਵੱਧ ਲਾ ਲਓ, ਯਾਨੀ ਉਨੀ ਕੁ ਪੇਮੈਂਟ ਮੇਰੀ ਆ ਗਈ। Oppo F twenty one Pro ਇੱਕ ਸੌ ਅਠਾਈ ਜੀ ਬੀ ਵਾਲਾ ਤੁਸੀਂ ਗੂਗਲ ਤੇ ਸਰਚ ਮਾਰ ਸਕਦੇ ਹੋ ਕਿ ਕਿੰਨਾ ਕਿੰਨੇ ਦਾ ਵਾ ਇਹ ਫੋਨ, ਤੇ ਓਨੀ ਮੇਰੀ ਪੇਮੈਂਟ ਆਈ। ਇੱਕ ਜਨਵਰੀ ਨਿਊ ਈਅਰ ਵਾਲੇ ਦਿਨ ਸਹਿਜ ਦਾ ਬਰਥਡੇ ਪਲੱਸ ਹਨਾ ਸਾਡੀ YouTube ਵੱਲੋਂ ਜਿਹੜੀ ਪੇਮੈਂਟ ਆਈ ਆ ਉਸ ਦੀ ਅਸੀਂ ਪਾਰਟੀ ਵੀ ਕੀਤੀ ਸੀ। ਉਹ ਨੈਕਸਟ ਪਾਰਟ ਵਿੱਚ ਤੁਹਾਨੂੰ ਮੈਂ ਦੱਸੂੰਗਾ। ਜਿਹੜੀਆਂ ਕੁਝ ਗੱਲਾਂ ਰਹਿ ਗਈਆਂ ਉਹ ਮੈਂ ਅਗਲੇ ਪਾਰਟ ਵਿੱਚ ਦੱਸੂੰਗਾ। ਤੁਸੀਂ ਕਮੈਂਟ ਕਰਕੇ ਮੈਨੂੰ ਕੁਝ ਵੀ ਪੁੱਛ ਸਕਦੇ ਹੋ ਕਿ ਪੇਮੈਂਟ ਕਿਸ ਤਰ੍ਹਾਂ ਕਿੱਦਾਂ ਆਈ, ਕੋਈ ਵੀ ਤੁਹਾਡੇ ਮਨ ਦੇ ਵਿੱਚ ਕੁਐਸਚਨ ਹੋਵੇ ਤੁਸੀਂ ਕਰ ਸਕਦੇ ਹੋ। ਮੈਂ ਨੈਕਸਟ ਪਾਰਟ ਬਣਾਉਂਗਾ ਜਿਹਦੇ ਵਿੱਚ ਪਾਰਟੀ ਵੀ ਦਿਖਾਉਂਗਾ। ਤੇ ਸਹਿਜ ਕੁਝ ਕਹਿਣਾ ਚਾਹੁੰਦੀ ਆ।
ਫਰੈਂਡ, ਤੁਹਾਨੂੰ ਇੱਕ ਹੋਲ ਨਿਊ ਨਾ ਰਿਮੈਂਬਰ ਨਾਲ ਮਿਲਾਉਂਦੇ ਆ। ਰੁਕ ਜਾਓ, ਆਈ ਮੈਂ।
ਉਰੇ ਲੱਗਾ ਆ ਦੇਖੋ, ਤੁਹਾਡੇ ਨੂੰ ਇੱਕ ਹੋਰ ਮੈਂਬਰ ਨਾਲ ਮਿਲਾ ਰਹੀ ਆ ਸਹਿਜ। ਸਹਿਜ, ਇਹਦਾ ਨਾਮ ਤਾਂ ਦੱਸ ਦੇ, ਕੀ ਨਾਮ ਆ?
ਮਾਈਕਲ।
ਮਾਈਕਲ, ਉਰੇ ਆ, ਉਰੇ ਆ, ਲੈ ਚੱਲ ਇੱਧਰ ਆ ਜਾ, ਦਿਖਾ ਦੇ ਮਾਈਕਲ।
ਲੈ ਵਾਹ, ਆਦਾ ਬੜਾ ਕਿਊਟ ਹੈ। ਹੈਲੋ ਵੀ ਕਰਦਾ, ਸਾਰਾ ਕੁਝ ਕਰਦਾ।
ਹੈਲੋ ਵੀ ਕਰਦਾ। ਇੱਕ ਹੋਰ ਮੈਂਬਰ ਨਾਲ ਮਿਲਾਉਂਦੇ ਆ ਤੁਹਾਨੂੰ, ਦੋ ਮੈਂਬਰਾਂ ਨਾਲ। ਉਹ ਦੇਖੋ, ਦੋ ਮੈਂਬਰ ਇੱਧਰ ਵੀ ਹੈਗੇ ਆ। ਉਹ ਦੇਖੋ, ਦੋ ਜਾਣੇ ਉੱਧਰ ਆ।
ਇੱਕ ਆਇਆ, ਇੱਕ ਆ ਗਿਆ।
ਹੂੰ ਫਰੈਂਡਸ, ਤੁਹਾਨੂੰ ਨਾ ਅਗਲੇ ਪਾਰਟ ਵਾਲੀ ਪਾਰਟੀ ਦਾ ਕਲਿੱਪ ਦਿਖਾਉਣਾ ਜੋ ਨੈਕਸਟ ਪਾਰਟ ਵਿੱਚ ਪਾਉਂਗਾ। ਸਾਰੇ ਆਏ ਹੋਏ ਸੀ, ਅਸੀਂ YouTube ਦੀ ਫਸਟ ਪੇਮੈਂਟ ਦੀ ਪਾਰਟੀ ਕਰ ਰਹੇ ਸੀਗੇ। ਆਹ ਦੇਖੋ, ਸਾਰੀ ਫੈਮਿਲੀ ਆਈ ਹੋਈ ਆ ਸੀ। ਚਲੋ ਸਹਿਜ, ਕੱਟ ਦੇ ਫਿਰ cake. Happy new year. Party ਵਧੀਆ ਰਹੀ?
ਬਹੁਤ ਵਧੀਆ, we enjoyed a lot.
ਚਲੋ ਠੀਕ ਆ। ਇਹ ਦੋਨੋਂ ਮਾਮੀਆਂ ਨੇ ਸਹਿਜ ਦੀਆਂ, ਦੋ ਮਾਮੀ ਇੱਕ ਮੰਮੀ।